ਅਕਸਰ ਹਰ ਕਿਸੇ ਨੇ ਅੰਮ੍ਰਿਤਸਰ ਆਲੂ ਗੋਭੀ ਅਤੇ ਪਨੀਰ ਵਾਲਾ ਕੁਲਚੇ ਦਾ ਸਵਾਦ ਕੀਤਾ ਹੋਵੇਗਾ, ਲੇਕਿਨ ਬਟਾਲਾ 'ਚ ਇੱਕ ਖਾਸ ਕਿਸਮ ਦਾ ਕੁਲਚਾ ਨਾਨ ਮਿਲਦਾ ਹੈ, ਜੋ ਖੋਏ ਨਾਲ ਤਿਆਰ ਹੁੰਦਾ ਹੈ। ਇਸ ਖੋਏ ਵਾਲੇ ਕੁਲਚੇ ਦੇ ਚਰਚੇ ਦੂਰ ਦੂਰ ਤੱਕ ਹਨ। ਬਟਾਲਾ ਦਾ ਆਨੰਦ ਕੁਮਾਰ ਨੰਦੀ ਜੋ ਕੁਲਚੇ ਦੀ ਛੋਟੀ ਜੀ ਦੁਕਾਨ ਚਲਾ ਰਿਹਾ ਹੈ, ਕਦੇ ਰੇਹੜੀ ਲਾਉਂਦਾ ਸੀ, ਕੋਲ ਹੁਨਰ ਹੈ, ਵੱਖ ਤਰ੍ਹਾਂ ਦੇ ਨਾਨ ਬਣਾਉਂਦਾ ਹੈ। ਖੋਏ ਦੀ ਬਰਫੀ ਤਾਂ ਸੁਣੀ ਹੋਏਗੀ, ਲੇਕਿਨ ਖੋਏ ਵਾਲਾ ਕੁਲਚਾ ਨਾਨ ਕਦੀ ਸੁਣਿਆ ਨਹੀਂ ਹੋਣਾ। ਬਟਾਲਾ 'ਚ ਮਿਲਦਾ ਹੈ ਖੋਏ ਵਾਲਾ ਨਾਨ, ਖਾਸ ਤਰੀਕੇ ਨਾਲ ਤਿਆਰ ਕੀਤਾ ਕੁਲਚੇ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ।
ਨਾ ਗੈਸਟ ਆਏ ਸੀ ਬਾਹਰੋਂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਦੇ ਸੀ। ਉਹ ਯਕਦਮ ਆ ਗਏ ਮੇਰੀ ਦੁਕਾਨ 'ਤੇ, ਰੇਹੜੀ 'ਤੇ। ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਹੈ ਤੇ ਸਮਾਨ ਕੋਈ ਨਹੀਂ ਹੈਗਾ, ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਉਣਾ ਮੈਂ, ਆਲੂ ਵਗੈਰਾ ਖਤਮ ਹੋ ਗਏ ਦੇ ਸੀ। ਮੈਂ ਕਿਹਾ ਚੱਲ ਪਨੀਰ ਲੈ ਕੇ ਆ ਜਾਂਦਾ। ਉਹ ਪਨੀਰ ਵਾਲਾ ਕਹਿੰਦਾ, ਉਹ ਜਿਹਦੇ ਕੋਲ ਲੈਣ ਗਿਆ, ਉਹ ਕਹਿੰਦਾ ਪਨੀਰ ਹੈ ਨਹੀਂ, ਖੋਇਆ ਹੈਗਾ ਹੈ, ਖੋਇਆ ਲੈ ਜਾਓ। ਮੈਂ ਕਿਹਾ ਖੋਏ ਵਾਲੇ ਨਾਨ? ਕਹਿੰਦਾ ਲੈ, ਇਹ 'ਚ ਵੀ ਲੂਣ ਮਿਰਚ ਪਾ, ਤੂੰ ਕਾਰੀਗਰ ਹੈਗਾ ਮੈਂ ਬਣਾ ਲੈਣਾ ਤੂੰ। ਮੈਂ ਕਿਹਾ ਚਲੋ ਦੇ ਦਿਓ ਤੁਸੀਂ। ਮੈਂ ਉਹਦੇ ਕੋਲ ਦੋ ਸੌ ਗ੍ਰਾਮ ਖੋਇਆ ਲੈ ਆਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂੰ ਚੈੱਕ ਕੀਤਾ, ਆਪਣੇ ਬਣਾ ਕੇ ਰੈਸਪੀ ਤੇ ਮਸਾਲੇ। ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ। ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ। ਉਹ ਕਹਿੰਦੇ ਬਹੁਤ ਵਧੀਆ, ਤੁਸੀਂ ਹੋਰ ਲੈ ਕੇ ਆ, ਇਹਦੇ ਨਾਲ ਦੇ ਲਿਆ, ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਧੇ ਜਾ ਜਾ ਰਹੇ ਆ। ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰੀਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿੱਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ, ਕਿੰਨੀ ਕੁ ਨਹੀਂ ਹੋਣੀ ਚਾਹੀਦੀ ਹੈ। ਉਹਦੇ ਨਾਲ ਫਿਰ ਇਹ ਆਪਣਾ ਕੁਲਚਾ ਤਿਆਰ ਕੀਤਾ ਹੈ। ਮੈਨੂੰ ਚਾਲੀ ਸਾਲ ਹੋ ਗਏ ਆ।
ਤੇ ਕਿੱਥੋਂ ਉਹ ਆਪਣੇ ਵੱਲੋਂ ਕੋਈ ਆਈਡੀਆ ਆਇਆ ਤਾਂ?
ਹਾਂਜੀ, ਆਪਣੇ ਵੱਲੋਂ ਹੀ ਜਿਹੜਾ ਨਾ ਆਪਣੇ ਦਿਮਾਗ ਨਾਲ ਹੀ, ਜਾਂ ਮੇਰੇ ਰਿਸ਼ਤੇਦਾਰ ਆਏ ਦੇ ਸੀ, ਉਹਨਾਂ ਨੂੰ ਖਵਾਉਣਾ ਸੀ ਤੇ ਇਹ ਰੈਸਪੀ ਬਣਨੀ ਸੀ। ਕੁਝ ਇਹ ਲੱਗਦੇ ਹੀ ਲੱਗਦੇ ਆ। ਜਿਨ੍ਹਾਂ ਨੇ ਜਾਂ ਦੋ ਕੁਲਚੇ ਖਾਣੇ ਆ ਨਾ, ਉਹਨਾਂ ਨੇ ਫੈਮਿਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਰੀ ਖਾ ਕੇ ਇੱਕ ਜਾਣਾ। ਆਲੂ ਵਾਲੇ ਤੋਂ ਬਾਅਦ ਪਹਿਲਾਂ ਆਲੂ ਵਾਲਾ ਖਾਣਾ, ਮੁੜ ਕੇ ਇਹਦਾ ਟੇਸਟ ਜਾਣਗੇ, ਸਾਰਾ ਟੇਸਟ ਇਹਦਾ ਖੋਏ ਦਾ ਹੀ ਰਹਿਣਾ। ਤੇ ਦੇਖੋ ਕੀ ਉਹਦਾ ਸਪੋਂਸਰ ਹੈ ਤੇ ਹੈ। ਮੇਰੇ ਅੱਗੇ ਬ੍ਰਦਰ ਵੀ ਹੈ, ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇਹੜੀਆਂ 'ਤੇ ਵੀ ਵੀ ਮੈਂ ਤੁਹਾਨੂੰ ਲਾ ਕੇ ਦਿੰਦਾ, ਤੇ ਉਹਨਾਂ ਨੇ ਉਹਨਾਂ ਕੋਲ ਨਹੀਂ ਲੱਗੇ ਹੈਗੇ। ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ। ਨਾਲ ਦਾ ਖੋਇਆ, ਪੰਜਾ ਆਪਣੇ ਪਿਆਜ਼ ਵਗੈਰਾ ਸਭ ਕੁਛ, ਕਾਲੀ ਮਿਰਚ, ਜੀਰਾ, ਜਵੈਣ ਇਹ ਸਾਰਾ।
ਆਲੂ ਨਹੀਂ ਪੈਂਦੇ ਸਿਰਫ।
ਨਹੀਂ, ਆਲੂ ਕੋਈ ਚਾਹੇ ਤੇ ਕਹਿ ਦਿੰਦੇ ਆ ਕਈ, ਥੋੜ੍ਹਾ ਜਿਹਾ ਵਿੱਚ ਆਲੂ ਵੀ ਪਾ ਦਿਓ।